Sajanpunjabi TV ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਸਾਜਨ ਪੰਜਾਬੀ ਪ੍ਰੋਡਕਸ਼ਨ ਦੀ ਰਜਿੰਦਰ ਅਬਲੂ ਜੀ ਦੀ ਕਹਾਣੀ ਤੇ ਬਣੀ ਫਿਲਮ ਬੋਝ ਨੂੰ ਤਾਂ ਪੋਸਟਰ ਰਿਲੀਜ਼ ਕਰ ਰਹੇ ਹਾਂ। ਤੇ ਸਾਡੇ ਦਰਮਿਆਨ ਜਿਹੜੇ ਪਹੁੰਚੇ ਆ ਸਾਡੇ ਲੋਕ ਗਾਇਕ ਬਲਵੀਰ ਚੋਟੀਆਂ ਜੀ, ਸਾਡੇ ਪਰਮ ਮਿੱਤਰ, ਤੇ ਇਹਦੇ ਨਾਲ ਰਾਜਵਿੰਦਰ ਸਮੀਰ ਜੀ ਤੇ ਰਜਿੰਦਰ ਅਬਲੂ ਜੀ, ਤੇ ਇੱਧਰ ਸੁਖਮੰਦਰ ਪੱਕਾ ਜੀ। ਬੋਝ ਫਿਲਮ ਜਿਹੜੀ 6 ਅਕਤੂਬਰ ਨੂੰ ਸ਼ਾਮ 5 ਵਜੇ Sajanpunjabi TV ਤੇ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਪੋਸਟਰ ਅਸੀਂ ਅੱਜ ਰਿਲੀਜ਼ ਕਰਤਾ ਤੇ ਫਿਲਮ ਅਗਲੇ ਦਿਨਾਂ 'ਚ ਤੁਸੀਂ ਦੇਖੋਗੇ। ਤੇ ਸਾਡੇ ਦਰਮਿਆਨ ਆ ਜਿਹੜੇ ਗੁਰਤੇਜ ਸਿੰਘ ਜੀ, ਸਾਡੇ ਵੱਡੇ ਭਾਈ ਨੇ, ਤੇ ਇੱਧਰ ਨੱਥਾ ਸਿੰਘ ਜੀ, ਸੁਖਮੰਦਰ ਸਿੰਘ ਪੱਕਾ ਜੀ, ਤੇ ਕਹਾਣੀਕਾਰ ਰਜਿੰਦਰ ਅਬਲੂ ਜੀ ਤੇ ਬਲਵੀਰ ਚੋਟੀਆਂ ਜੀ, ਰਾਜਵਿੰਦਰ ਸਮੀਰ ਜੀ ਤੇ ਮੋਹਿਤ ਜੀ। ਸੋ ਇਹ ਅਸੀਂ ਫਿਲਮ ਦਾ ਅੱਜ ਜਿਹੜੀ ਸਾਡੀ ਦਾ ਪੋਸਟਰ ਰਿਲੀਜ਼ ਕੀਤਾ ਤੇ ਗੱਲ ਵੀ ਕਰਾਂਗੇ ਇਸ ਫਿਲਮ ਬਾਰੇ, ਕੀ ਹੈ ਇਸ ਫਿਲਮ 'ਚ। ਸੋ ਗੱਲ ਕਰਦੇ ਹਾਂ ਬਲਵੀਰ ਚੋਟੀਆਂ ਜੀ ਨਾਲ, ਇਹ ਜਿਹੜੇ ਬੜਾ ਸਮੇਂ 'ਚੋਂ ਸਮਾਂ ਕੱਢ ਕੇ, ਕੀਮਤੀ ਸਮੇਂ 'ਚੋਂ ਆਪਣਾ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਆ। ਬਲਵੀਰ ਜੀ, ਫਿਲਮ ਬੋਝ ਦਾ ਤੁਸੀਂ ਪੋਸਟਰ ਰਿਲੀਜ਼ ਕੀਤਾ, ਕੀ ਕਹਿਣਾ ਚਾਹੋਗੇ ਇਸ ਸ਼ੁਭ ਸਮੇਂ ਤੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਬਹੁਤ ਵੱਡਾ ਇੱਕ ਸੁਨੇਹਾ ਹੈ ਇਸ ਪੋਸਟਰ ਦੇ ਵਿੱਚ ਤੇ ਫਿਲਮ ਦੇ ਵਿੱਚ, ਜਿਸ ਨੂੰ ਲਿਖਿਆ ਹੈ ਸਾਡੇ ਵੀਰ ਰਜਿੰਦਰ ਅਬਲੂ ਜੀ ਨੇ ਔਰ ਸਾਜਨ ਪ੍ਰੋਡਕਸ਼ਨ ਵੱਲੋਂ ਇਹ ਪੇਸ਼ ਕੀਤਾ ਜਾ ਰਿਹਾ ਤੇ 6 ਅਕਤੂਬਰ ਨੂੰ ਰਿਲੀਜ਼ ਹੋਣਾ ਹੈ ਸਾਰਾ ਪ੍ਰੋਗਰਾਮ। ਤੇ ਦੇਖਣਾ ਨਾ ਭੁੱਲਿਓ ਵੱਧ ਤੋਂ ਵੱਧ, ਕਿਉਂਕਿ ਮਾਪੇ ਕਦੇ ਬੋਝ ਨਹੀਂ ਹੁੰਦੇ। ਇਹ ਮਾਪਿਆਂ ਦੀ ਕਹਾਣੀ ਹੈ ਸਾਰੀ ਤੇ ਮਾਪਿਆਂ ਨੂੰ ਕਦੇ ਬੋਝ ਵੀ ਨਹੀਂ ਸਮਝਣਾ ਹੁੰਦਾ ਤੇ ਧੀਆਂ ਵੀ ਕਦੇ ਬੋਝ ਨਹੀਂ ਤੇ ਮਾਪੇ ਵੀ ਕਦੇ ਬੋਝ ਨਹੀਂ ਹੁੰਦੇ। ਇਹ ਜ਼ਰੂਰ ਤੁਸੀਂ 6 ਅਕਤੂਬਰ ਨੂੰ ਸਾਜਨ ਪ੍ਰੋਡਕਸ਼ਨ ਵੱਲੋਂ ਤੇ ਅਬਲੂ ਸਾਹਿਬ ਦੀ ਲਿਖੀ ਹੋਈ ਜਿਹੜੀ ਕਹਾਣੀ ਹੈ, ਇਹਨੂੰ ਜ਼ਰੂਰ ਵੇਖਣਾ।
ਬਲਵੀਰ ਜੀ, ਜਿਵੇਂ ਤੁਸੀਂ ਤਾਂ ਇੱਕ ਮਕਬੂਲ ਗੀਤ ਹੀ ਤੁਹਾਡਾ ਵੀ ਇੰਨਾ ਮਕਬੂਲ ਹੋਇਆ, ਮਾਂ ਬੋਹੜ ਦੀ ਛਾਂ, ਹਨਾ, ਤੇ ਰੱਬ ਦਾ ਨਾਂ। ਤੇ ਕਿਉਂਕਿ ਮਾਪਿਆਂ ਦਾ ਤਾਂ ਵੈਸੇ ਹੀ ਸਾਰੀ ਉਮਰ ਆਪਾਂ ਨੂੰ ਉਹਨਾਂ ਨੇ ਕਦੇ ਬੋਝ ਸਮਝਿਆ ਨਹੀਂ ਸੀ, ਤੇ ਆਪਾਂ ਅੱਜ ਦੇ ਸਮਾਜ 'ਚ ਜਿਹੜਾ ਸਾਡਾ ਤਾਣਾ ਬਾਣਾ ਇਹ ਜਿਹਾ ਹੋ ਗਿਆ, ਅੱਜ ਦੀ ਪੀੜ੍ਹੀ 'ਚ ਪਾੜਾ ਪੈ ਗਿਆ, ਹਨਾ। ਕਿਵੇਂ ਲੱਗਦਾ ਵੀ ਅੱਜ ਦੀ ਪੀੜ੍ਹੀ ਦਾ ਤੇ ਜਿਹੜੇ ਹੁਣ ਬਜ਼ੁਰਗ ਆ ਸਾਡੇ, ਜਿਹਨਾਂ ਨੇ ਇੰਨਾ ਕੁਝ ਕੀਤਾ ਹੁੰਦਾ ਸਾਡੇ ਲਈ?
ਅੱਜ ਦੀ ਜਿਹੜੀ ਪੀੜ੍ਹੀ ਹੈ ਨਾ, ਅਸਲ 'ਚ ਇਹਨਾਂ ਨੂੰ ਮਾਰਤਾ ਨਸ਼ਿਆਂ ਨੇ ਤੇ ਬੇਰੁਜ਼ਗਾਰੀ ਨੇ। ਇਸ ਕਰਕੇ ਇਹ ਇਹਨਾਂ ਨੂੰ ਆਪਦੀ ਸੋਝੀ ਨਹੀਂ, ਮਾਪਿਆਂ ਦੀ ਸੋਝੀ ਕੀ ਰੱਖਣਗੇ? ਬਸ ਇਹ ਤਾਂ ਸਰਕਾਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਕੰਟਰੋਲ ਕਰਕੇ ਇਹ ਲੋਕਾਂ ਨੂੰ ਇਹ ਰਾਹ ਦਿਖਾਇਆ ਜਾਵੇ। ਬਾਕੀ ਤੁਸੀਂ ਤਾਂ ਕੋਸ਼ਿਸ਼ ਕਰ ਰਹੇ ਹੋ, ਕਲਾਕਾਰ ਵੀ ਕੋਸ਼ਿਸ਼ ਕਰ ਰਹੇ ਆ ਵੱਧ ਤੋਂ ਵੱਧ ਵੀ।
ਨਹੀਂ, ਇੱਕ ਬਿਰਧ ਆਸ਼ਰਮ ਬਣ ਜਾਂਦਾ, ਆਪਾਂ ਕਹਿੰਦੇ ਆ ਵੀ ਇੰਨੇ ਬਿਰਧ ਆਸ਼ਰਮ ਬਣ ਗਏ।
ਹਾਂਜੀ।
ਕਿ ਚੰਗਾ ਸਮਝਦੇ ਆ ਤੁਸੀਂ ਇਸ ਗੱਲ ਨੂੰ ਵੀ ਇੱਕ ਬਿਰਧ ਆਸ਼ਰਮ ਬਣ ਗਿਆ, ਉਹਦੇ 'ਚ ਸਾਡੇ ਬਜ਼ੁਰਗ ਚਲੇ ਗਏ?
ਬਹੁਤ ਭੈੜਾ ਰਿਵਾਜ ਹੈ ਜਿਹੜਾ ਬਿਰਧ ਆਸ਼ਰਮ ਹੈ। ਇਹ ਤਾਂ ਜੇ ਕੋਈ ਬਿਲਕੁਲ ਹੀ ਬੇਸਹਾਰਾ ਉਹਨਾਂ ਲੋਕਾਂ ਲਈ ਹੈ, ਪਰ ਜਿਨ੍ਹਾਂ ਦੇ ਬੱਚੇ ਜਿਉਂਦੇ ਆ, ਧੀਆਂ ਪੁੱਤ ਜਿਉਂਦੇ, ਉਹਨਾਂ ਵਾਸਤੇ ਤਾਂ
ਚੰਗੀਆਂ ਨੌਕਰੀਆਂ ਕਰਦੇ ਅਫਸਰਾਂ ਦੇ ਬੱਚੇ, ਬਜ਼ੁਰਗ ਵੀ ਉੱਥੇ ਆ।
ਬਿਲਕੁਲ ਗਲਤ ਹੈ, ਬਿਲਕੁਲ ਸਭ ਤੋਂ ਵੱਡਾ ਯਾਨੀ ਕਿ ਇਹ ਕੋਹੜ ਹੈ ਇੱਕ।
ਦੇ ਕਹਾਣੀਕਾਰ ਰਜਿੰਦਰ ਅਬਲੂ ਜੀ। ਰਜਿੰਦਰ ਜੀ, ਇੱਕ ਬਹੁਤ ਵਧੀਆ ਕਹਾਣੀ ਤੇ ਫਿਲਮ ਬਣ ਰਹੀ ਆ ਤੇ ਬਹੁਤ, ਕਿਉਂਕਿ ਕਲਾਕਾਰ ਤੁਸੀਂ ਬਹੁਤ ਲੰਬੇ ਸਮੇਂ ਤੋਂ ਆ ਤੇ ਇੱਕ ਜਿਹੜੀ ਇਹ ਕਲਾਕਾਰੀ ਦੇ ਨਾਲ, ਅਦਾਕਾਰੀ ਦੇ ਨਾਲ ਨਾਲ ਇੱਕ ਕਹਾਣੀ ਵੀ ਤੁਸੀਂ ਵਧੀਆ ਲਿਖੀ ਆ, ਤੇ ਕਿਵੇਂ ਦੇਖਦੇ ਹੋ ਜਿਹੜਾ ਤੁਸੀਂ ਇੰਨੇ ਲੰਬੇ ਸਮੇਂ ਤੋਂ ਤੁਹਾਨੂੰ ਇੱਕ ਵਧੀਆ ਮੌਕਾ ਮਿਲਿਆ?
ਇਹ ਮੇਰਾ ਪੇਂਡੂ ਪਿਛੋਕੜ ਹੋਣ ਕਰਕੇ ਉਸ ਪਿਛੋਕੜ ਦੇ ਆਧਾਰ ਤੇ ਹੀ ਮੈਂ ਜੋ ਕੁਝ ਆਪਣੇ ਘਰਾਂ ਦੇ ਵਿੱਚ ਬੀਤਦਾ ਉਹ ਦੇਖਿਆ, ਮੈਂ ਉਹਨੂੰ ਬੜੀ ਨੇੜਿਓਂ ਤੱਕਿਆ। ਸੋ ਮੇਰੇ ਦਿਲ ਵਿੱਚ ਆਇਆ ਵੀ ਅੱਜ ਜਿਹੜਾ ਇਹ ਵਰਤਾਰਾ ਹੋ ਰਿਹਾ ਹੈ ਬਜ਼ੁਰਗਾਂ ਦੇ ਪ੍ਰਤੀ, ਬਹੁਤ ਮਾੜਾ ਹੋ ਰਿਹਾ ਹੈ। ਇਸ ਕਰਕੇ ਮੈਨੂੰ ਮਿਹਨਤ ਕਰਕੇ ਲਿਖਣੀ ਪਈ ਕਹਾਣੀ, ਇੱਕ ਸੁਨੇਹਾ ਦੇਣ ਵਾਸਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਮਾਪਿਆਂ ਨੂੰ ਕਦੇ ਬੋਝ ਨਾ ਸਮਝੋ। ਉਹੀ ਸਾਰਾ ਕੁਝ ਇਸ ਫਿਲਮ ਦੇ ਵਿੱਚ ਦਰਸਾਇਆ ਗਿਆ। ਸੋ ਮੈਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਓ। ਬਹੁਤ ਵਧੀਆ ਸੁਨੇਹਾ ਇਸ ਫਿਲਮ ਵਿੱਚ ਦਿੱਤਾ ਗਿਆ। ਸਾਜਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੀ ਮਿਹਨਤ ਕਰਕੇ ਇਸ ਫਿਲਮ ਨੂੰ ਤਿਆਰ ਕਰਵਾਇਆ।
ਸਮੀਰ ਜੀ ਜੋ ਸਾਡੀਆਂ ਫਿਲਮਾਂ ਦੇ ਇੱਕ ਟੀਮ ਦਾ ਹਿੱਸਾ ਸਾਡੀ ਦਾ ਫਿਲਮਾਂ ਦੇ, ਤੇ ਡਾਇਰੈਕਸ਼ਨ ਵੀ ਇਹਨਾਂ ਨੇ ਕਰਦੇ ਰਹੇ ਆ ਪਹਿਲਾਂ ਨਾਲ ਨਾਲ ਸਾਡੀਆਂ ਪਿਛਲੀਆਂ ਫਿਲਮਾਂ ਦੀ, ਤੇ ਅਦਾਕਾਰੀ ਵੀ ਕਰਦੇ ਰਹੇ ਆ। ਰਾਜਵਿੰਦਰ ਜੀ, ਕਿਵੇਂ ਦੇਖਦੇ ਹੋ ਜਿਹੜੀ ਇੱਕ ਬੋਝ, ਇੱਕ ਪਰਿਵਾਰਕ ਰਿਸ਼ਤਿਆਂ ਦੀ ਤਰਜਮਾਨੀ ਕਰਦੀ ਫਿਲਮ ਬਣੀ ਹੈ ਜੀ?
ਹਾਂਜੀ ਦੋਸਤੋ, ਮੈਂ ਤੁਹਾਡਾ ਵੀਰ ਆਰਸ਼ਮੀਰ। ਅਕਸਰ ਹੀ ਤੁਸੀਂ ਸਾਡੀਆਂ Sajanpunjabi TV ਦੇ ਉੱਤੇ ਫਿਲਮਾਂ ਵੇਖਦੇ ਹੋ ਤੇ ਅਸੀਂ ਲਗਭਗ ਸਾਰੀਆਂ ਫਿਲਮਾਂ ਹੀ ਪਰਿਵਾਰਕ ਬਣਾਉਂਦੇ ਹਾਂ। ਅੱਜ ਇਹਦਾ ਪੋਸਟਰ ਜਿਹੜਾ ਬੋਝ ਫਿਲਮ ਦਾ ਰਿਲੀਜ਼ ਕਰਨ ਵਾਸਤੇ ਅਸੀਂ ਸਪੈਸ਼ਲ ਤੌਰ ਤੇ ਸਾਡੇ ਵੱਡੇ ਭਰਾ ਬਲਵੀਰ ਚੋਟੀਆਂ ਜੀ ਨੂੰ ਬੁਲਾਇਆ, ਕਿਉਂਕਿ ਉਹ ਵੀ ਸਮਾਜ ਦੇ ਵਿੱਚ ਇੱਕ ਚੰਗੀ ਪਿਰਤ ਪਾ ਰਹੇ ਆ ਕਾਫੀ ਸਮੇਂ ਤੋਂ। ਉਹਨੇ ਵੀ ਇਹਨਾਂ ਰਿਸ਼ਤਿਆਂ ਬਾਰੇ ਬਹੁਤ ਸੋਹਣੇ ਗੀਤ ਲਿਖੇ ਗਾਏ ਆ ਤੇ ਉਹਨਾਂ ਨੇ ਸਾਡਾ ਪੋਸਟਰ ਰਿਲੀਜ਼ ਕੀਤਾ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਇਹ ਸਾਡੇ ਪਰਮ ਮਿੱਤਰ ਰਜਿੰਦਰ ਅਬਲੂ ਜੀ ਦੀ ਇੱਕ ਕਹਾਣੀ ਆ, ਜਿਹੜੀ ਘਰ ਘਰ ਦੀ ਕਹਾਣੀ ਆ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਹੈਗੇ ਉਹ ਨਸ਼ਿਆਂ 'ਚ ਗ੍ਰਸਤ ਲਾ ਲਓ ਜਾਂ ਬੇਰੁਜ਼ਗਾਰੀ ਕਰਕੇ ਉਹਨਾਂ ਨੂੰ ਮਾਪੇ ਬਹੁਤ ਬੋਝ ਲੱਗਦੇ ਆ। ਤੇ ਵੱਧ ਤੋਂ ਵੱਧ ਅੱਜ ਸਾਡੇ ਜਿਹੜੇ ਬਿਰਧ ਆਸ਼ਰਮ ਬਣ ਰਹੇ ਆ, ਜਿਹੜੇ ਕਿ ਪੰਜਾਬੀਆਂ ਵਾਸਤੇ ਇੱਕ ਨਮੋਸ਼ੀ ਦਾ ਕਾਰਨ ਆਗੇ। ਤੇ ਇਸ ਕਰਕੇ ਇਹ ਕਹਾਣੀ ਬਿਲਕੁਲ ਆਉਣ ਵਾਲੇ ਜਨਰੇਸ਼ਨ ਨੂੰ ਇੱਕ ਨਵੀਂ ਸੇਧ ਦੇਣ ਵਾਲੀ ਆ, ਸਮਝਾਉਣ ਵਾਲੀ ਆ, ਤੇ ਤਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਮਾਪਿਆਂ ਨੂੰ ਕਦੇ ਬੋਝ ਨਾ ਸਮਝੇ। ਸਾਰੇ ਮੇਰੇ ਸਾਡੇ ਜਿਹੜੀ ਸਾਡੀ ਆਡੀਅੰਸ ਆ ਤੇ ਉਹਨੂੰ ਬੇਨਤੀ ਆ ਵੀ ਸਾਡੀ ਇਹ ਫਿਲਮ ਨੂੰ ਘਰ ਘਰ ਦਿਖਾਓ, ਆਪ ਵੀ ਵੇਖੋ, ਬਜ਼ੁਰਗਾਂ ਨੂੰ ਦਿਖਾਓ ਤੇ ਬੱਚਿਆਂ ਨੂੰ ਵਿਖਾ ਕੇ ਉਹਨਾਂ ਨੂੰ ਸਮਝਾਓ।
ਲੋਕ ਸੁਣ ਲੈਂਦੇ ਆ।
ਹਾਂਜੀ ਸਾਜਨ ਜੀ, ਤੁਹਾਡੀ ਪ੍ਰੋਡਕਸ਼ਨ ਦੇ ਵਿੱਚ ਜਿਹੜੀ ਰਜਿੰਦਰ ਅਬਲੂ ਦੀ ਕਹਾਣੀ ਤੇ ਬੋਝ ਫਿਲਮ 6 ਤਰੀਕ ਨੂੰ ਰਿਲੀਜ਼ ਹੋ ਰਹੀ ਆ, ਉਸ ਫਿਲਮ ਬਾਰੇ ਕਿਵੇਂ ਵੇਖਦੇ ਹੋ ਤੁਸੀਂ?
ਸੋ ਦੋਸਤੋ, ਜਿਹੜੀ ਸਾਡੀ ਪੰਜਾਬੀ ਟੈਲੀਫਿਲਮ ਆ ਬੋਝ, ਇੱਕ ਬਹੁਤ ਹੀ ਖੂਬਸੂਰਤ ਸਮਾਜਿਕ ਰਿਸ਼ਤਿਆਂ ਦੀ ਤਰਜਮਾਨੀ ਕਰਦੀ ਫਿਲਮ ਹੈ। ਤੇ ਰਜਿੰਦਰ ਅਬਲੂ ਜੀ ਮੇਰੇ ਪਰਮ ਮਿੱਤਰ ਨੇ, ਇਹਨਾਂ ਨੇ ਇਹ ਫਿਲਮ ਦੀ ਕਹਾਣੀ ਲਿਖੀ ਹੈ। ਤੇ ਅੱਜ ਅਸੀਂ ਜਿਹੜਾ ਇਹਦਾ ਪੋਸਟਰ ਰਿਲੀਜ਼ ਕੀਤਾ ਤੇ 6 ਅਕਤੂਬਰ ਨੂੰ ਸ਼ਾਮ ਨੂੰ 5 ਵਜੇ Sajanpunjabi Tv ਸਾਡਾ YouTube TV ਆ, ਉਹ ਤੇ ਜਰੂਰ ਦੇਖਿਓ, ਦੇਖ ਕੇ ਕਮੈਂਟ ਜਰੂਰ ਕਰਿਓ, ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਕਿੱਥੇ ਕੁ ਖੜੇ ਆ। ਤੇ ਨਾਲ ਇਹਦੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੇ ਬਲਵੀਰ ਚੋਟੀਆਂ ਜੀ ਸਾਡੇ ਇਹ ਬੜੇ ਪਰਮ ਮਿੱਤਰ ਨੇ, ਬੜੇ ਲੰਬੇ ਸਮੇਂ ਤੋਂ ਅਸੀਂ ਜੁੜੇ ਆ। ਅੱਜ ਇਹਨਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਜਦੋਂ ਵੀ ਅਸੀਂ ਆਵਾਜ਼ ਮਾਰਦੇ ਆ, ਵੈਸੇ ਵੀ ਪਿੱਛੇ ਨਹੀਂ ਹਟੇ ਕਦੇ। ਤੇ ਇਹ ਫਿਲਮ ਆ ਜਿਹੜੀ ਬੋਝ, ਕਿਉਂਕਿ ਅਸੀਂ ਮਾਪਿਆਂ ਨੇ ਸਾਨੂੰ ਕਦੇ ਨਹੀਂ ਬੋਝ ਸਮਝਿਆ। ਜਦੋਂ ਅਸੀਂ ਨਿੱਕੇ ਹੁੰਨੇ ਆ, ਉਹ ਪਾਲਦੇ ਪੋਸਦੇ ਸਾਨੂੰ ਕਿੱਥੋਂ ਤੱਕ ਪਹੁੰਚਾ ਦਿੰਦੇ ਆ, ਨੌਕਰੀਆਂ ਤੱਕ ਵੀ ਜਾ ਵੜਦੇ ਆ। ਤੇ ਪਰ ਜਦੋਂ ਅਫਸਰ ਬਣ ਜਾਂਦੇ ਆ ਤੇ ਉਹਨਾਂ ਦੇ ਘਰਾਂ 'ਚ ਥਾਂ ਨਹੀਂ ਮਿਲਦੀ ਉਹਨਾਂ ਨੂੰ, ਸੰਗਮਰਮਰ ਵੀ ਲੱਗ ਜਾਂਦੇ ਆ ਘਰਾਂ 'ਚ। ਤੇ ਪਰ ਜਿਹੜੇ ਮਾਪੇ ਹੁੰਦੇ ਆ, ਉਹਨਾਂ ਨੂੰ ਅਸੀਂ ਬੋਝ ਹੀ ਸਮਝਦੇ ਆ, ਭਾਵੇਂ ਉਹ ਕਿੱਡੀਆਂ ਵੱਡੀਆਂ ਨੌਕਰੀਆਂ ਤੇ ਲੱਗੇ ਹੋਣ। ਤੇ ਇਹ ਐਸੀ ਕਹਾਣੀ ਅਸੀਂ ਆਪਣੇ ਰਜਿੰਦਰ ਅਬਲੂ ਜੀ ਨੇ ਸਿਰਜੀ ਆ, ਤਾਂ ਵੀ ਮਾਪੇ ਕਦੇ ਬੋਝ ਨਹੀਂ ਹੁੰਦੇ। ਤੇ ਇਹ ਫਿਲਮ ਜ਼ਰੂਰ ਵੱਧ ਤੋਂ ਵੱਧ ਦੇਖੋ ਤੇ ਆਪਣੇ ਬੱਚਿਆਂ ਨੂੰ ਦਿਖਾਓ, ਤਾਂ ਕਿ ਸਾਡੇ ਸਮਾਜ 'ਚ ਜਿਹੜਾ ਇਹ ਪਾੜਾ ਪਿਆ ਸਾਡੀ ਨੌਜਵਾਨ ਪੀੜ੍ਹੀ ਦਾ ਤੇ ਬਜ਼ੁਰਗਾਂ ਦੀ ਅਸੀਂ ਜਿਹੜਾ ਸਤਿਕਾਰ ਨਹੀਂ ਕਰਦੇ ਜੋ ਸਤਿਕਾਰ ਦੇ ਕਾਬਿਲ ਨੇ। ਤੇ ਇਹ ਜ਼ਰੂਰ ਫਿਲਮ ਦੇਖ ਕੇ ਸਾਨੂੰ ਕਮੈਂਟ ਦਿਓ ਤੇ ਸਾਨੂੰ ਤਾਂ ਕਿ ਪਤਾ ਲੱਗ ਸਕੇ। ਤੇ ਸਾਡੀ ਟੀਮ 'ਚ ਜਿਹੜੇ ਦੇਵੀ ਸ਼ਰਮਾ ਜੀ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਇਸ ਫਿਲਮ 'ਚ, ਬਹੁਤ ਸਪੈਸ਼ਲ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਫਿਲਮ ਨੂੰ ਬਣਾਉਣ ਲਈ ਸਾਨੂੰ ਜਿਹੜੀ ਇੱਕ ਰਾਹ ਦਿੱਤਾ ਸੀ, ਇੱਕ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਵੀ ਸਾਨੂੰ ਅਸੀਂ ਫਿਲਮ ਕਿਵੇਂ ਬਣਾਉਣੀ ਚਾਹੀਦੀ ਹੈ, ਜਿਵੇਂ ਫਿਲਮਾਂ ਦੂਜੀਆਂ ਬਣਦੀਆਂ ਉਸ ਤਰੀਕੇ ਨਾਲ ਅਸੀਂ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਬਾਕੀ ਤੁਸੀਂ ਦੱਸਣਾ ਅਸੀਂ ਕਿੱਥੇ ਖੜੇ ਆ। ਬਹੁਤ ਧੰਨਵਾਦ ਜੀ।